ਉਸ ਕੌਮ ਦੇ ਪਹਿਲੇ ਜਰਨੈਲ ਜਿਨ੍ਹਾਂ ਨੇ ਖਾਲਸਾ ਰਾਜ ਕਾਇਮ ਕੀਤਾ ਗੁਰੂ ਕਲਗੀਧਰ ਪਾਤਸ਼ਾਹ ਮਰਦੇ ਹਸਤ ਕਮਲਾ ਤੋਂ ਅਮਰ ਸ਼ੱਕੇ ਮਾਦੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਥਾਪੜਾ ਦੇ ਕੇ ਤੋੜਿਆ ਕਿ ਤੂੰ ਜ਼ਲਮ ਦਾ ਨਾਸ ਕਰਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਸਬਜੀਦ ਖਾਂ ਬੱਚਿਆਂ ਦੇ ਕਾਤਲ ਨੂੰ ਕਿਸ ਤਰ੍ਹਾਂ ਮੈਦਾਨੇ ਜੰਗ ਵਿੱਚ ਲਲਕਾਰ ਕੇ ਕਤਲ ਕੀਤਾ ਉਹਦਾ ਪਾਪ ਦਾ ਕਿਲਾ ਢਾਕੇ ਉਥੇ ਗੁਰਦੁਆਰਾ ਫਤਿਹਗੜ ਸਾਹਿਬ ਦੀ ਉਸਾਰੀ ਕੀਤੀ ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਚਲਾਏ ਔਰ ਸਾਨੂੰ ਮਜ਼ਹਿਰਿਆਂ ਤੋਂ ਉਹਨੇ ਨੇ ਜਿਮੀਦਾਰ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਵਾਹ ਵਾਹ ਜਿਹੜੀਆਂ ਪੱਕੀਆਂ ਰਜਿਸਟਰੀਆਂ ਇਹ ਸ਼ਹਿਰੇ ਪੰਜਾਬ ਮਹਾਰਾਜਾ ਜਲਦੀ ਸਿੰਘ ਦੇ ਸਮੇਂ ਤੇ ਹੋਈਆਂ ਉਹ ਬਾਬਾ ਬੰਦਾ ਸਿੰਘ ਬਹਾਦਰ ਇਧਰ ਫਰਖਸ਼ੇਰ ਬਾਦਸ਼ਾਹ ਬਾਛਾਈ ਦਿੱਲੀ ਉਦੇ ਤਖਤ ਉਤੇ ਬੈਠੇ ਉਹਨੇ ਲਾਹੌਰ ਦੇ ਸੂਬੇਦਾਰ ਅਬਦਰ ਸਮੁੱਧ ਦਲੇਰੇ ਜੰਗ ਨੂੰ ਕਿਹਾ ਕਿ ਬੰਦਾ ਸਿੰਘ ਬਹਾਦਰ ਨੂੰ ਭਾਵੇਂ ਕਿੰਨੀ ਫੌਜ ਲੈ ਜਾ ਉਹਨੂੰ ਮੇਰੇ ਕੋਲ ਬੰਨ ਕੇ ਲਿਆਂਦਾ ਜਾਏ ਆਂਦੇ ਵੱਡੀ ਫੌਜ ਲੈ ਕੇ ਆਇਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕਣ ਵਾਸਤੇ ਉਹ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜੀ ਉਤੋਂ ਬਾਹਰ ਪਿੰਡ ਤੋਂ ਬਾਹਰ ਇੱਕ ਕਿਲਾ ਸੀ ਦੁਨੀ ਚਾਂਦੀ ਹਵੇਲੀ ਸਿੱਖੋਥੇ ਆ ਕੀ ਹੋ ਕੇ ਬਹਿ ਗਏ ਚਾਰ ਫੇਰਿਆਂ ਫੌਜਾਂ ਦਾ ਘੇਰਾ ਪੈ ਗਿਆ ਇੱਕ ਖਾਈ ਸੀ ਉਹਨੂੰ ਡੂੰਗੀ ਕਰਕੇ ਸ਼ਾਈ ਨਹਿਰ ਦਾ ਉਹਦੇ ਚ ਪਾਣੀ ਛੱਡ ਲਿਆ ਵੀ ਦੁਸ਼ਮਣ ਛੇਤੀ ਲਾਗੇ ਨਾ ਆ ਸਕੇ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਅੱਠ ਮਹੀਨੇ ਸਿੱਖੋ ਘੇਰਾ ਪਿਆ ਰਿਆ ਅੱਠ ਮਹੀਨੇ ਬਾਰੋਂ ਦਾਣਾ ਫੱਕਾ ਜਾਣਾ ਵੀ ਬੰਦ ਹੋ ਗਿਆ ਸਿੰਘਾਂ ਦੇ ਕੋਲ ਬਾਰੂਦ ਵੀ ਖਤਮ ਹੋ ਗਿਆ ਘੋੜੇ ਵੀ ਭੁੱਖੇ ਮਰਨ ਲੱਗੇ 8 ਮਹੀਨੇ ਹੋ ਗਏ 8 ਮਹੀਨੇ ਇਹ ਜਿਹੜਾ ਸਰੀਰ ਹੈ ਨਾ ਆ ਜਿਹੜੀ ਸਾਡੇ ਸਰੀਰ ਦੀ ਤੰਦਰੁਸਤੀ ਸਾਡੇ ਚਿਹਰੇ ਤੇ ਨੂਰ ਸਾਡਾ ਜਿਹੜਾ ਮਾਸ ਆ ਨਾ ਇਹ ਸਾਡੀ ਖਾਾਕ ਕਰਕੇ ਆ ਆਹੋ ਜੇ ਖਾਾਕ ਨਾ ਹੋਵੇ ਨਾ ਤੇ ਤੁਸੀਂ ਉਹ ਬਾਪੂ ਸੂਰ ਸਿੰਘ ਦਾ ਵੇਖ ਲਓ ਵੀ ਉਹ ਕਿਤਨਾ ਪਿੰਜਰ ਬਣਿਆ ਇਸ ਤਰ੍ਹਾਂ ਦੇ ਸਿੰਘਾਂ ਦੇ ਸਰੀਰ ਹੋ ਗਏ ਸੀ ਗੁਰੂ ਕੇ ਸਿੱਖੋ ਸਿੰਘਾਂ ਨੇ ਫਿਰ ਵੀ ਹੌਸਲਾ ਨਹੀਂ ਛੱਡਿਆ ਜਾਲਨ ਦੇ ਸਾਹਮਣੇ ਡਟੇ ਰਹਿਆ ਉਸ ਗਰਦਾਸ ਨੰਗਲ ਦੀ ਘੜੀ ਦੇ ਵਿੱਚ ਜੋ ਸਿੱਖਾਂ ਨੇ ਰੁੱਖਾਂ ਦੇ ਪੱਤੇ ਪ੍ਰੂਪਰੂ ਕੇ ਛਕੇ ਰੁੱਖਾਂ ਦੀਆਂ ਜੜਾਂ ਨੂੰ ਬਾਲ-ਬਾਲ ਕੇ ਛਕਿਆ ਸ਼ੇਰਾਂ ਦੀ ਕੰਢ ਲਾਉਣ ਵਾਲੇ ਸੂਰਮੇ ਭੁੱਖ ਨੇ ਇੱਕ ਰਾ ਰੋਲ ਕੇ ਰੱਖ ਦਿੱਤੇ ਆਂਦੇ ਇਹੋ ਜਿਹਾ ਸਮਾਂ ਵੀ ਆ ਗਿਆ ਵੀ ਸਿੰਘਾਂ ਨੂੰ ਘੋੜੇ ਵਿੱਚ ਝੁਕਾ ਕੇ ਉੱਥੇ ਛਗਣੇ ਪਏ ਘੋੜਾ ਜਿਹੜਾ ਸਿੰਘ ਦਾ ਮਿੱਤਰ ਤੋਂ ਪਿਆਰਾ ਜਾਨਵਰ ਹੈ ਪਰ ਉੱਥੇ ਕਰ ਵੀ ਕੀ ਸਕਦੇ ਸੀ ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਵੀ ਸਿੱਖਾਂ ਨੇ ਆਪਣੇ ਜੀਵਨ ਨੂੰ ਬਰਕਰਾਰ ਰੱਖਣ ਵਾਸਤੇ ਪਟਾਂ ਦਾ ਮਾਸ ਵੀ ਭੁੰਨ ਕੇ ਖਾ ਲਿਆ ਉਹ ਕਿਸੇ ਸੋਹਣੀ ਨੂੰ ਰਜਾਉਣ ਵਾਸਤੇ ਨਹੀਂ ਵੀ ਆਹਦਾ ਜੀਵਨ ਥੋੜਾ ਜਿਆ ਹੋਰ ਚੱਲ ਸਕੇ ਤੇ ਜਾਨ ਸਰਕਾਰ ਨਾਲ ਟੱਕਰ ਲਈਏ ਇਹਦੇ ਗਾੜੀ ਝੁਕਣਾ ਨਹੀਂ ਇਹਨੂੰ ਨਵਾ ਕੇ ਸ਼ਹੀਦ ਹੋਣਾ ਐਸੀ ਹਾਲਤ ਸਿੰਘਾਂ ਦੀ ਹੋ ਚੁੱਕੀ ਸੀ ਪੀ ਉੱਠ ਕੇ ਬੈਣਾ ਵੀ ਜਿਹੜਾ ਉਹ ਵੀ ਮੁਸ਼ਕਲ ਹੋ ਗਿਆ ਸੀ। ਓਹੋ। ਪਰ ਦੁਸ਼ਮਣ ਅਜੇ ਵੀ ਸਿੰਘਾਂ ਦੇ ਲਾਗੇ ਨਹੀਂ ਸਿਆਰਿਆ ਸੀ। ਉਹਨੂੰ ਕਿੰਨਾ ਡਰ ਸੀ। ਇੱਕ ਦੁਸ਼ਮਣ ਨੇ ਚਾਲ ਚਲੀ। ਉਹਨਾਂ ਇੱਕ ਜਸੂਸ ਨੂੰ ਕਹ ਲਿਆ ਵੀ ਜਾਓ ਬੰਦਾ ਸਿੰਘ ਨੂੰ ਆਖੋ ਵਿਜੇ ਤੂੰ ਗੜੀ ਦਾ ਕਿਲਾ ਖੋਲਨੇ ਤੈਨੂੰ ਮਾਰਿਆ ਨਹੀਂ ਜਾਏਗਾ। ਤੁਹਾਨੂੰ ਜ਼ਗੀਰਾਂ ਦਿੱਤੀਆਂ ਜਾਣਗੀਆਂ ਤੁਸੀਂ ਮਨ ਮਰਜ਼ੀ ਦਾ ਰਾਜ ਕਰ ਸਕਦੇ ਜੇ। ਗੁਰੂ ਕੇ ਸਿੱਖੋ ਬੰਦਾ ਸਿੰਘ ਸਭ ਕੋ ਜਾਣਦਾ ਵੀ ਜੋ ਇਹਨਾਂ ਉਹ ਕਰਨਾ ਜੋ ਕਲਗੀਧਰ ਪਾਤਸ਼ਾਹ ਦੇ ਨਾਲ ਇਹਨਾਂ ਝੂਠੀਆਂ ਕਸਮਾਂ ਤੋੜ ਕੇ ਕੀਤਾ ਸੀ ਪਰ ਬਾਬਾ ਬਨੋ ਸਿੰਘ ਨੇ ਆਖਿਆ ਸਾਨੂੰ ਅਜੇ ਦੁਸ਼ਮਣ ਛੂਟ ਦੇਵਿਆ ਆਪਾਂ ਬਾਹਰ ਚੱਲ ਜੀਏ ਫੇਰ ਘੋੜੇ ਖਰੀਦ ਲਾਂਗੇ ਜਥੇ ਇਕੱਠੇ ਕਰਾਂਗੇ ਜਾਨ ਸਕਾਰਨਾ ਫੇਰ ਟੱਕਰ ਲਈ ਲਾਂਗੇ ਪਰ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਕੇ ਸਿੱਖੋਂ ਉਸੇ ਤਰ੍ਹਾਂ ਡਟੇ ਰਹੇ ਆਖਰ ਸੂਰਮਿਆਂ ਨੇ 17 ਦਸੰਬਰ 1700 1717 1715 ਈਸਵੀ ਨੂੰ ਉਹ ਚਮਕ ਉਸ ਨੰਗਲ ਦੀ ਗੜੀ ਦਾ ਗਰਦਾਸ ਨੰਗਲ ਦੀ ਗੜੀ ਦਾ ਬੂਹਾ ਖੋਲ ਦਿੱਤਾ ਜਿਹੜੇ ਦੁਸ਼ਮਣ ਸੀ ਝੂਠੀਆਂ ਕਸਮਾਂ ਤੋੜ ਕੇ ਉਹਨਾਂ ਤੇ ਧਾਵਾ ਬੋਲ ਦਿੱਤਾ ਸਿੰਘ ਤੇ ਅੱਗੇ ਢਟਾਲ ਹੋਏ ਪੈ ਸੀ ਭੁੱਖ ਤੇ ਦੁੱਖ ਤੋਠ ਨਹੀਂ ਸੱਕਦੇ ਆਂਦੇ 300 ਸਿੰਘਾਂ ਨੂੰ ਜੁੜ ਕੇ ਜਿਹੜੇ ਤੁਰਾਨੀ ਸਪਾਈ ਸੀ ਨਾ ਉਹਨਾਂ ਦੇ ਗਾੜੀ ਜੂੜ ਕੇ ਸੁੱਟਦਾ ਜਿਹੜੇ ਬੰਦਾ ਸਿੰਘ ਤੋਂ थरथर ਕੰਬਦੇ ਸੀ ਉਹਨਾਂ ਦਾ ਡਰ ਲਾਉਣ ਵਾਸਤੇ ਉਹਨਾਂ ਨੂੰ ਜੂੜ ਕੇ ਉਹਨਾਂ ਦੇ ਸਾਹਮਣੇ ਸੁੱਟ ਦਿੰਦਾ ਜ਼ਾਲਮਾਂ ਨੇ ਤਲਵਾਰਾਂ ਦੇ ਨਾਲ ਉਹਨਾਂ ਸਿੰਘਾਂ ਦੇ ਟੁਕੜੇ ਟੁਕੜੇ ਕਰ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਹੱਥਾਂ ਨੂੰ ਹੱਤ ਕੜੀਆਂ ਪੈਰਾਂ ਨੂੰ ਬੇੜੀਆਂ ਗਲ ਨੂੰ ਤਾਕ ਆਰ ਮੋਟਾ ਸੰਗਲ ਲੱਕ ਨੂੰ ਮਾਰ ਕੇ ਪਿੰਜਰੇ ਵਿੱਚ ਬੰਦ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਹਾਥੀ ਉੱਤੇ ਬਿਠਾ ਦਿੱਤਾ ਦੁਸ਼ਮਣ ਇੰਨਾ ਡਰ ਰਿਆ ਹੱਥਾਂ ਨੂੰ ਹੱਥ ਕੜੀਆਂ ਤੇ ਪੈਰਾਂ ਨੂੰ ਬੇੜੀਆਂ ਵੀ ਲਾਈਆਂ ਪਿੰਜਰੇ 'ਚ ਹੀ ਬੰਦ ਕੀਤਾ ਪਰ ਅਜੇ ਵੀ ਦੁਸ਼ਮਣ ਨੂੰ ਇੰਨਾ ਡਰਾ ਕਿ ਬੰਦਾ ਸਿੰਘ ਪਿੰਜਰੇ ਦੇ ਨਾਲ ਦੋ ਅਫਸਰ ਸਪਾਈ ਜੁੜ ਕੇ ਵੱਧੇ ਗਏ ਇਹ ਬੰਦਾ ਸਿੰਘ ਕਰਾਮਾਤੀ ਕਿਤੇ ਤਾਂ ਦਾ ਤਾਂ ਹੀ ਨਾ ਉੜ ਜੇ ਤੇ ਜਦੋਂ ਉੱਠ ਲਗੂਗਾ ਦੋ ਸਪਾਈਏ ਦੇ ਪੇਟ ਵਿੱਚ ਸ਼ੁਰਾ ਮਾਰ ਦੰਗੇ ਇਹਨਾਂ ਦੁਸ਼ਮਣ ਨੂੰ ਅਜੇ ਵੀ ਡਰ ਹੈ ਪਿੰਜਰੇ 'ਚ ਬੰਨਦਾ ਵੀ ਗੁਰੂ ਕੇ ਸਿੱਖੋ ਇਹ ਸਾਰਾ ਜਨੂਰ ਸਿੰਘਾਂ ਦਾ ਲਾਹੌਰ ਨੂੰ ਜਾ ਰਿਹਾ ਅੱਗੇ ਵਾਜਾਂ ਵੱਜ ਰਿਹਾ ਹੈ ਉਸ ਤੋਂ ਪਿੱਛੇ 300 ਸਿੰਘਾਂ ਦੇ ਸਿਰ ਨੇਜਾਂ ਤੇ ਟੰਗੇ ਹੋਏ ਆ ਉਸ ਤੋਂ ਪਿੱਛੇ 200 ਸਿੰਘ ਜਿਹੜਾ ਜਿਉਂਦਾ ਫੜਿਆ ਸੀ ਉਹਨਾਂ ਨੂੰ ਉਠਾ ਉੱਤੇ ਦੋ ਦੋਨੂੰ ਕਰਕੇ ਸੁਟਿਆ ਆਇਆ ਜੁੜ ਕੇ ਆਂਦੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਸਾਥੀਆਂ ਨੂੰ ਜੁੜ ਕੇ ਜਦੋਂ ਲਾਹੌਰ ਵਿੱਚ ਸਾਰਾ ਜਲੂਸ ਕੱਢ ਕੇ ਉਹਨਾਂ ਨੂੰ ਸ਼ਾਹੀ ਕਿਲੇ ਦੇ ਅੰਦਰ ਬੰਦ ਕੀਤਾ ਪਰ ਇਹਨਾਂ ਨੂੰ ਕੀ ਪਤਾ ਸੀ ਵੀ ਜਿਹੜੇ ਪਿੰਜਰੇ ਅੱਜ ਜਿਹੜੇ ਕਿਲੇ ਦੇ ਵਿੱਚ ਸਿੰਘ ਅੱਜ ਕੈਦਾਂ ਸਮਾਏਗਾ ਇਸ ਕਿਲੇ ਦੇ ਇੱਕ ਦਿਨ ਸਿੰਘ ਬਾਦਸ਼ਾ ਹੋਣਗੇ ਮਹਾਰਾਜਾ ਰਣਜੀਤ ਸਿੰਘ ਜਿਨੇ 40 ਸਾਲ ਰਾਜ ਕੀਤਾ 40 ਸਾਲ ਤੇ ਉਹਦਾ ਏਡਾ ਚੰਗਾ ਰਾਜ ਸੀ ਵੀ ਲੋਕਾਂ ਦੇ ਘਰ ਦਾਣੇ ਚੁੱਕ ਕੇ ਗਰੀਬਾਂ ਦੇ ਸਿਰ ਤੇ ਆਪ ਚੁੱਕ ਕੇ ਛੜਨ ਜਾਇਆ ਕਰਦਾ ਸੀ ਟੀਮਾਂ ਮਾਰਨ ਵਾਲਿਆਂ ਮੁੰਡਿਆਂ ਨੂੰ ਸੋਨੇ ਦੀਆਂ ਮੋਹਰਾਂ ਦੇ ਕੇ ਨਵਾਜਿਆ ਕਰਦਾ ਸੀ ਛੋਟੇ ਛੋਟੇ ਹੀਰਿਆਂ ਵਰਗੇ ਜੜੇ ਹੋਏ ਪੱਥਰ ਓਹੋ ਹਰਮੰਦਰ ਸਾਹਿਬ ਦੀਆਂ ਕੰਧਾਂ ਵਿੱਚ ਅਜੋ ਰਾਜੇ ਦੀ ਸੇਵਾ ਦੀ ਕਹਾਣੀ ਦੱਸ ਰਿਹਾ ਸੱਚ ਐ ਇੰਨਾ ਚੰਗਾ ਰਾਜਸੀ ਮਹਾਰਾਜਾ ਰਣਜੀਤ ਸਿੰਘ ਦਾ ਗੁਰੂ ਕੇ ਸਿੱਖੋ ਉਹਨੇ ਇੱਕ ਦਿਨ ਆਖਿਆ ਵੀ ਕੋਈ ਦੁਕਾਨ ਨੂੰ ਤਾਲਾ ਨਾ ਲਾਵੇ ਅਸੀਂ ਕਿਹੜਾ ਰਾਜ ਚਾਹੁੰਨੇ ਇਹਨਾਂ ਨੂੰ ਖਾਸ ਥਾਂ ਤੋਂ ਡਰ ਆਉਂਦਾ ਇਹਨਾਂ ਹਵਾ ਬਣਾ ਕੇ ਦੁਨੀਆ 'ਚ ਪੇਸ਼ ਕੀਤਾ ਪਰ ਇਹ ਖਲੀਮੀ ਰਾਜ ਖਾਲਸਾ ਰਾਜ ਖਾਲਸੇ ਤਾਪ ਪਿਆਪੀ ਪਿਓਰ ਜਿੱਤੇ ਹਰ ਇੱਕ ਨੂੰ ਬਰਾਬਰ ਦਾ ਨਿਆਂ ਮਿਲੇ ਬਰਾਬਰ ਦਾ ਸੱਚ ਹੈ ਆਂਦੇ ਕਾਬਲ ਤੋਂ ਬੀਬੀ ਆਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਚ ਆਂਦੀ ਰਾਜਾ ਸਾਹਿਬ ਮੇਰੀ ਮੇਰੇ ਪਤੀ ਦੀ ਫੌਤ ਹੋ ਗਈ ਆ ਦੁਸ਼ਮਨਾ ਨੇ ਮੇਰੀ ਪੈੜੀ ਤੇ ਕਬਜ਼ਾ ਕਰ ਰਿਆ ਮੇਰੇ ਛੋਟੇ ਛੋਟੇ ਬੱਚੇ ਭੁੱਖੇ ਮਰ ਰਹੇ ਆ ਮੇਰਾ ਕੋਈ ਨਿਆਣ ਸਾਹਿਬ ਨਹੀਂ ਕਰ ਰਿਹਾ ਆਂਦੇ ਸ਼ੇਰੇ ਪੰਜਾਬ ਨੇ ਅਜੀਜੋਦੀਨ ਨੂੰ ਭੇਜਿਆ ਬਿਜਾਸ ਪੂਰੀ ਖਬਰ ਲੈ ਕੇ ਆਓ ਜਦੋਂ ਅਜੀਜੋਦੀਨ ਪਹੁੰਚਿਆ ਸਜਦਾਂ ਦਾ ਉੱਥੇ ਜੋਰ ਬੜਾ ਸੀ ਕਿਸੇ ਡਰਦਿਆਂ ਮੂੰਹ ਨਾ ਖੋਲਿਆ ਅਜੀਜੋਦੀਨ ਕਿਸੇ ਵੀ ਨਤੀਜੇ ਵੀ ਨਹੀਂ ਪਹੁੰਚਿਆ ਆਹੋ ਜਦੋਂ ਸ਼ੇਰੇ ਪੰਜਾਬ ਨੂੰ ਪਤਾ ਲੱਗਾ ਤੇ ਸ਼ੇਰੇ ਪੰਜਾਬ ਆਪ ਘੋੜੇ ਤੇ ਚੜ ਕੇ ਕਾਬਲ ਚਲੇ ਗਏ ਜਦੋਂ ਪਤਾ ਪਤਾ ਲੱਗ ਗਿਆ ਵੀ ਸੱਚੀ ਸਰਕਾਰ ਆ ਗਈ ਆਹੋ ਉਹ ਸਾਰੇ ਸਾਰੇ ਜਿਹੜੇ ਲੋਕ ਉਹਨਾਂ ਦੇ ਹੌਸਲੇ ਬਲੰਦ ਹੋ ਗਏ ਉਹਨਾਂ ਸੱਚ ਦੱਸਤਾ ਰਾਜਾ ਸਾਹਿਬ ਵਾਕਈ ਇਹਨਾਂ ਸਜਦਾਂ ਨੇ ਇਸ ਬੀਬੀ ਦੇ ਪਤੀ ਨੂੰ ਕਤਲ ਕੀ ਕਰਕੇ ਤੇ ਉਹਦੀ ਪੈੜੀ ਤੇ ਕਮਜਾਬ ਕਰਕੇ ਤੇ ਪੈੜੀ ਉਹਦੀ ਵਾਰ ਆ ਇਹਦਾ ਇਨਸਾਫ ਕੀਤਾ ਜਾਵੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਪੈੜੀ ਇਹ ਬੀਬੀ ਦੀ ਸਜਦੀ ਹੋਣਗੇ ਪੈੜੀ ਬੀਬੀ ਦੀ ਸਜਦੀ ਹੋਣਗੇ ਔਰ ਜਿਹੜਾ ਇਹ ਦਾਣਾ ਇਹਦੇ ਵਿੱਚੋਂ ਨਿਕਲੂਗਾ ਨਾ ਉਹ ਬੋਲਸ ਬੀਬੀ ਦੇ ਘਰ ਲਾ ਕੇ ਆ ਕਰਨਗੇ ਦਾਣਿਆਂ ਦਾ ਤੇ ਉਹਨਾਂ ਚਰ ਜਿਨ੍ਹਾਂ ਚਿਹਰੇ ਦੇ ਬੱਚੇ ਨਜਵਾਨ ਹੋ ਜਾਣ। ਇਹੋ ਜਿਹਾ ਚੰਗਾ ਰਾਜ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਉਹਨੇ ਇੱਕ ਦਿਨ ਆਖਿਆ ਸਾਰੀਆਂ ਦੁਕਾਨਾਂ ਖੁੱਲੀਆਂ ਰੱਖੋ ਕੋਈ ਦੁਕਾਨ ਨੂੰ ਤਾਲਾ ਨਾ ਲਾਵੇ। ਸਾਰੀ ਰਾਤ ਦੁਕਾਨਾਂ ਖੁੱਲੀਆਂ ਰਹਿਆਂ। ਸੂਈ ਦੇ ਨਕੇ ਜਿਨੀ ਕਿਸੇ ਵੀ ਚੋਰੀ ਨਹੀਂ ਹੋਈ। ਸੱਚ ਹੈ। ਉਹਨੇ ਇੱਕ ਦਿਨ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਕੇ ਛੱਡਤਾ। ਸਾਰੀ ਦਿਹਾੜੀ ਕੁੱਤਾ ਗਲੀਆਂ ਬਜ਼ਾਰਾਂ 'ਚ ਫਿਰਦਾ ਰਿਹਾ। ਕਿਸੇ ਬੰਦੇ ਦੀ ਜੁਰਤ ਨਾ ਪਈ ਕਿ ਉਹ ਕੁੱਤੇ ਦੇ ਘਰੋਂ ਸੋਨੇ ਦਾ ਕੈਂਠਾ ਲਾ ਲਈਏ ਤੁਸੀਂ ਹੁਣ ਸੋਨੇ ਦਾ ਕੈਂਠਾ ਪਾ ਕੇ ਕੁੱਤਾ ਪੰਜਾਬ ਛੱਡਿਓ ਜੇ ਤੁਹਾਨੂੰ ਕੁੱਤਾ ਵੀ ਸ਼ਾਮ ਨੂੰ ਲੱਭ ਗਏ ਤੇ ਮੈਨੂੰ ਪੁੱਛ ਲੈਵਾ ਗਏ ਵਾਹ ਇਹ ਇਹੋ ਜਿਹਾ ਹਲੀਮੀ ਰਾਤ ਚੋਂ ਨੇ ਜਿੱਥੇ ਹਰ ਇੱਕ ਨੂੰ ਮੁਸਲਮਾਨ ਨੂੰ ਹਿੰਦੂ ਨੂੰ ਸਾਈ ਨੂੰ ਹਰ ਇੱਕ ਨੂੰ ਬਰਾਬਰ ਦਾ ਨਿਆਂ ਮਿਲੇ ਤਾਂ ਗੁਰੂ ਕੇ ਸਿੱਖੋ ਆਓ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਸ ਕਿਲੇ ਵਿੱਚ ਬੰਦ ਕੀਤਾ ਗਿਆ ਇਧਰ ਦਲੇਰੇ ਜੰਗ ਨੇ ਆਗਿਆ ਮੰਗੀ ਵੀ ਮੈਂ ਇਹਨਾਂ ਸਿੰਘਾਂ ਨੂੰ ਲੈ ਕੇ ਦਿੱਲੀ ਆ ਰਿਹਾ ਪਰ ਉਧਰੋਂ ਬਾਦਸ਼ਾਹ ਫਰਿਸ਼ ਫਰਸ਼ੇ ਬਾਦਸ਼ਾਹ ਦਾ ਹੁਕਮ ਹੋਇਆ ਵੀ ਦਲੇਰੇ ਜੰਗ ਇੱਥੇ ਕੜਾਈ ਕਰੇ ਆਪਣੇ ਪੁੱਤਰ ਜ਼ਕਰੀਆ ਖਾਨ ਨੂੰ ਭੇਜੇ ਜ਼ਕਰੀਆ ਖਾਨ ਜਿਨ ਨੇ ਇਹਨੇ ਪਾਪ ਕੀਤੇ ਕੋਈ ਧੱਕਾ ਕੋਈ ਗਨਾਹ ਜਿਹੜਾ ਜ਼ਕਰੀਏ ਖਾਨ ਨੇ ਆਪਣੇ ਰਾਜ ਚ ਨਾ ਕੀਤਾ ਹੋਵੇ ਜੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਤੇ ਉਸ ਜਕਰੀਆ ਖਾਨ ਨੇ ਕੀਤਾ ਵਾਹਿਗੁਰੂ ਜੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਉਹ ਵੀ ਇਸ ਪਾਪੀ ਦਾ ਗੁਨਾਹ ਸੀ ਜੇ ਗੁਰੂ ਕੇ ਸਿੱਖੋ ਤਾਰਾ ਸਿੰਘ ਬਾਬਾ ਤਾਰਾ ਸਿੰਘ ਡਲਵਾਹ ਵਾਲੇ ਜੇ ਉਹਨੂੰ ਸ਼ਹੀਦ ਕੀਤਾ ਉਹ ਵੀ ਇਹ ਜਕਰੀਆ ਖਾਨ ਦਾ ਜਕਰੀਆ ਖਾਨ ਤੁਰਨ ਲੱਗਾ ਲਾਹੌਰ ਤੋਂ ਸਿੰਘਾਂ ਨੂੰ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਬੰਦਾ ਤੇ 200 ਸਾਰਾ। ਓਹੋ ਤੇ ਜਦੋਂ ਮੈਂ ਫਰਖਸ਼ੇਰ ਬਾਦਸ਼ਾਹ ਦੇ ਦਰਬਾਰ ਦਿੱਲੀ ਪਹੁੰਚਾ ਉਹਨੇ ਮੈਨੂੰ ਫਟਕਾਰਾਂ ਪਾਉਣੀਆਂ ਲਾਂਟਾਂ ਪਾਉਣੀਆਂ ਓਏ ਆ 200 ਬੰਦਾ ਜਿਹਨੇ ਲੱਖਾਂ ਦੀ ਫੌਜ ਨੂੰ ਉੱਥੇ 8 ਮਹੀਨੇ ਢੱਕਾ ਪਾਈ ਰੱਖਿਆ ਉਹਨੇ ਆਖਿਆ ਗਿਣਤੀ ਵਧਾ ਲੈਣੀ ਚਾਹੀਦੀ ਆ। ਉਹਨੇ ਫਿਰ ਆਪਣੀਆਂ ਗਸਤੀ ਫੌਜਾਂ ਝਾੜੀਆਂ ਵੀ ਜਿਹੜਾ ਤੇ ਗ੍ਰਫਤਾਰੀ ਦੇ ਦੇ ਉਹਨੂੰ ਤੇ ਬੰਨ ਕੇ ਜੋੜ ਕੇ ਮੇਰੇ ਪੇਸ਼ ਕੀਤਾ ਜਾਵੇ। ਜਿਹੜਾ ਹੱਥ ਚੁੱਕੇ ਉਹਨੂੰ ਕਤਲ ਕੀਤਾ ਜਾਵੇ। ਗੁਰੂ ਕੇ ਸਿੱਖੋ ਫਿਰ ਫੌਜਾਂ ਚੜੀਆਂ ਇਸ ਜਕਰੀਆ ਖਾਨੀਆਂ ਪਿੰਡਾਂ ਦੇ ਪਿੰਡਾਂ ਨੇ ਵੇਲੇ ਕਰ ਦਿੱਤੇ ਬੇਗਨਾ ਲੋਕਾਂ ਨੂੰ ਇਹਨਾਂ ਨੇ ਫੜ ਫੜ ਕੇ ਮਾਰਿਆ ਗੁਰੂ ਕੇ ਸਿੱਖੋ ਸਰਕਾਰ ਦੇ ਸਾਹਮਣੇ ਤੇ ਬੇਨਤੀ ਕਰਨੀ ਹੁੰਦੀ ਆਪਣਾ ਦੁੱਖ ਦੱਸਣਾ ਹੁੰਦਾ ਤੇ ਜਦੋਂ ਸਰਕਾਰ ਇਹ ਬੇਨਿਆਂਇਆ ਹੋ ਜਾਂਦਾ ਉਦੋਂ ਫਿਰ ਰਾਖਾ ਗੁਰੂ ਹੁੰਦਾ ਗੁਰੂ ਕੇ ਸਿੱਖੋ ਸਤਿਆਂ ਦੇ ਸਾਥ ਲੁੱਟੇ ਗਏ ਬੇਗਨਾਵਾਂ ਨੂੰ ਫੜ ਫੜ ਕੇ ਕਤਲ ਕੀਤਾ ਗਿਆ ਆnde ਉਸ ਵੇਲੇ 550 ਸਿੱਖਾਂ ਨੂੰ ਬੇਗਨਾ ਨੂੰ ਇਹਨਾਂ ਜੁੜ ਕੇ ਬਣ ਲਿਆ ਇਹ ਗਿਣਤੀ ਸਾਰੀ 700 ਤੇ 40 ਹੋ ਗਈ ਆ ਬੰਦਾ ਸਿੰਘ ਬਹਾਦਰ ਨੂੰ ਲੈ ਕੇ ਦਿੱਲੀ ਨੂੰ ਜਾ ਰਿਹਾ ਕੋਈ ਬੱਚਾ ਕੋਈ ਬੁੱਢਾ ਕੋਈ ਔਰਤ ਕੋਈ ਮਰਦ ਦਿੱਲੀ ਦੇ ਘਰ ਵਿੱਚ ਨਹੀਂ ਸੀ ਰਹਿ ਗਿਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਜਨੂਸ ਵੇਖਣ ਨਹੀਂ ਸਿਆ ਆ ਉਹ ਜਿੰਨੇ ਐਨੇ ਸਾਲ ਸਰਕਾਰ ਦੇ ਇੱਕ ਰਾਥਮ ਹਲਾ ਕੇ ਰੱਖ ਦਿੱਤੇ ਉਹ ਬੰਦਾ ਸਿੰਘ ਦੇ ਦਰਸ਼ਨ ਤੇ ਕਰੀਏ ਮਿਰਜ਼ਾ ਮੁਹੰਮਦ ਰਹੀਸੀ ਉਹ ਲਿਖਦਾ ਮੈਂ ਸਾਰਾ ਸੀਮ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਬਾਬਾ ਬੰਦਾ ਸਿੰਘ ਦੇ ਅਗਲੇ ਬੰਨੇ 3000 ਸਿੱਖਾਂ ਦੇ ਸਿਰ ਜਿਹੜੇ ਉਹ ਵਾਸਾ ਉੱਤੇ ਟੰਗੇ ਹੋਏ ਸੀ ਦਰ ਪਾਉਣ ਵਾਸਤੇ ਉਹ ਤੋਂ ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੋ ਪਿੰਜਰੇ ਵਿੱਚ ਜੂੜ ਕੇ ਹਾਥੀ ਤੇ ਪਿੰਜਰਾ ਰੱਖਿਆ ਹੋਇਆ ਸੀ ਤੇ ਪਿੱਛੇ ਨੰਗੀ ਤਲਵਾਰ ਦੇ ਕੇ ਸਪਾਹੀ ਖੜਾ ਰਿਹਾ ਹੋਇਆ ਸੀ ਪਿੱਛੇ ਹਜ਼ਾਰਾਂ ਫੌਜ ਇਹਨਾਂ ਦੀ ਜਾ ਰਹੀ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਉਸ ਤੋਂ ਪਿੱਛੇ ਉਠਾਂ ਤੇ ਲੱਗੇ ਹੋਏ ਲੱਤੇ ਹੋਏ ਸਿੰਘ ਪਿਆਸ ਕਰ ਲਿਖਦੇ ਪੀ ਉਸ ਵੇਲੇ 700 ਬੇਗਨਾ ਦੇ ਗੱਡੇ ਸਿਰਾਂ ਦੇ ਦਿੱਲੀ ਗਏ 700 ਗੱਡੇ ਤੁਸੀਂ ਹਿਸਾਬ ਲਾ ਲਓ ਵੀ ਇੱਕ ਗੱਡੇ ਦੇ ਵਿੱਚ ਕਿੰਨੇ ਸਿਰ ਟਿਕ ਸਕਦੇ ਆ ਓਹੋ ਗਰਦਾਸ ਡੰਗਲ ਦੀ ਗੱਡੀ ਤੋਂ ਲੈ ਕੇ ਲਾਹੌਰ ਤੇ ਲਾਹੌਰ ਤੋਂ ਦਿੱਲੀ ਤੱਕ 600 ਗੱਡਾ ਸਿਰਾਂ ਦਾ ਸਿੱਖਾਂ ਦਾ ਦਿੱਲੀ ਲੈ ਕੇ ਗਏ ਜਿਨ੍ਹਾਂ ਨੂੰ ਦਿੱਲੀ ਦੀਆਂ ਸੜਕਾਂ ਤੇ ਸੁੱਟਿਆ ਗਿਆ دہشت ਪਾਉਣ ਵਾਸਤੇ ਓਹੋ ਅਸੀਂ ਕਿੰਨਾਂ ਦੇ ਵਾਰਸਾਂ ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ ਵਾਹਿਗੁਰੂ ਜਿਨ੍ਹਾਂ ਦੀਆਂ ਖੋਪਰੀਆਂ ਤੇ ਖੱਗੇ ਪੈ ਗਏ ਆਹੋ ਜਿਨ੍ਹਾਂ ਨੂੰ ਇੱਕ ਘਰ ਛੱਡਣੇ ਪੈ ਗਏ ਉਹਨਾਂ ਦੇ ਪਰਿਵਾਰ ਮਾਰੇ ਗਏ ਪਰ ਉਹਨਾਂ ਗੁਰੂ ਦੀ ਸਿੱਖੀ ਨੂੰ ਤਲਾਅ ਨਹੀਂ ਦਿੱਤੀ ਸੱਚੇ ਆਂਦੇ ਬੰਦਾ ਸਿੰਘ ਬਹਾਦਰ ਨੂੰ ਤੇ ਉਹਦੇ ਨਾਲ 26 ਸਿੰਘਾਂ ਨੂੰ ਹੋਰ ਕੈਦ ਕਰ ਦਿੱਤਾ ਗਿਆ ਜਿਹੜੇ ਬਾਕੀ 600 694 ਸਿੱਖ ਸੀਨਨ ਉਹਨਾਂ 694 ਸਿੱਖਾਂ ਨੂੰ ਕਦਰਗਾ ਵਿੱਚ ਲਿਆਂਦਾ ਗਿਆ कोतवाल ਸਰਵਰਾਖਾਨ ਹੁਕਮ ਦਿੱਤਾ ਗਿਆ ਵੀ ਸੂਹ ਸਿੰਘ ਦੀ ਲੈਨ ਲਵਾ ਲਈ ਜਾਵੇ ਜਿਹੜਾ ਤੇ ਆਖੇ ਵੀ ਮੈਂ ਸਿੱਖੀ त्याग ਕੇ ਤੇ ਦੀਨੇ ਕਬੂਲ ਮੈਂ ਤੁਹਾਡਾ ਮੁਸਲਮਾਨ ਧਰਮ ਕਬੂਲ ਕਰਦਾ ਉਹਨੂੰ ਛੱਡ ਦਿੱਤਾ ਜਾਵੇ ਦੂਜਿਆਂ ਨੂੰ ਤੀਗ ਦੇ ਧਾਰਨਗਾ ਦਿੱਤਾ ਜਾਵੇ ਆਂਦੇ ਇਸੇ ਤਰ੍ਹਾਂ ਹੋਇਆ ਸਾ ਸੋਦੀ ਸਿੰਘਾਂ ਦੀ ਲੈਣ ਲੱਗਦੀ ਰਹੀ ਜਦੋਂ ਅੱਗੇ ਆਉਂਦੇ ਸੀ ਪੁੱਛਦੇ ਤੈਨੂੰ ਸਿੱਖੀ ਚਾਹੀਦੀ ਏ ਕਿ ਦਸ ਰਾਜ ਚਾਹੀਦਾ ਜੇ ਤੇ ਤੈਨੂੰ ਸਿੱਖੀ ਪਿਆਰੀ ਆ ਤੇ ਸਾਹਮਣੇ ਤੇਰੇ ਮੌਤ ਖਲੋਤੀ ਹੋ ਤੇ ਜੇ ਮੌਤ ਤੋਂ ਬਚਣਾ ਚਾਹਨਾ ਆਪਣਾ ਮਨ ਮਰਜ਼ੀ ਦੀ ਜ਼ਿੰਦਗੀ ਬਤੀਤ ਕਰਨਾ ਚਾਹਨਾ ਤੇ ਫਿਰ ਤੈਨੂੰ ਆਪਣਾ ਧਰਮ ਤੰਦਿਲ ਕਰਨਾ ਪਊਗਾ ਆਂਦੇ ਇੱਕ ਸਿੰਘ ਨੂੰ ਕਤਲ ਕਰਦੇ ਸੀ ਤੇ ਦੋ ਛਾਲ ਮਾਰ ਕੇ ਉੱਗੇ ਹੁੰਦੇ ਸੀ ਵਾਹਿਗੁਰੂ ਜਦੋਂ ਸ਼ਾਮ ਨੂੰ ਖਬਰ ਪਹੁੰਚਦੀ ਸੀ ਨਾ ਫਰਖਸ਼ਰ ਦਰਬਾਰ ਦੇ ਵਿੱਚ ਕਿੰਨੇ ਆ ਸਿੰਘਾਂ ਨੇ ਆਪਣਾ ਧਰਮ ਛੱਡਦਾ ਉਹਨੇ ਆਖਿਆ ਜੀ ਇੱਕ ਨੇ ਵੀ ਨਹੀਂ ਹੈਰਾਨ ਹੋ ਜਾਂਦਾ ਸੀ ਫਰਖਸ਼ਰ ਬਾਦਸ਼ਾਹ 100 ਦਾ ਸਿੰਘ 100 ਦਾ ਸੋਈ ਸਿੱਖੀ ਨਵਾ ਗਿਆ ਅਸੀਂ ਉਹਨਾਂ ਦੇ ਵਾਰਸਾਂ ਮੇਰੇ ਵੀਰੋ ਜਿਹੜੇ ਜਿਨ੍ਹਾਂ ਨੇ ਸਿੱਖੀ ਨੂੰ ਤਲਾਈ ਨਹੀਂ ਦਿੱਤੀ ਆ ਸਾਨੂੰ ਸੋਚਣਾ ਪਊ ਵਾਪਸ ਸੋਇਦੇ ਆ ਨਾ ਅੱਜ ਕਿੰਨੇ ਡਾਲਰ ਕਮਾਏ ਆ ਅੱਜ ਘੱਟ ਕਿਉਂ ਕਾਏ ਕੱਲ ਨੂੰ ਵੱਧ ਕਮਾਉਣੇ ਆ ਉਹ ਕਿਤਰਾ ਕਮਾਉਣੇ ਆ ਹਰ ਕੋਈ ਸੋਇਦੇ ਆ ਨਾ ਪਰ ਵੇਖਿਆ ਕਰੋ ਵੀ ਇਹ ਸਾਡੇ ਸਿੱਖੀ ਕਿੰਨੀ ਮਹਿੰਗੀ ਹੈ ਸਿੰਘੋ ਜੰਗਲਾਂ ਵਿੱਚ ਰਹਿਣਾ ਮੜਿਆਂ ਦੇ ਬੇਰਖਾਣੇ ਗੰਨੇ ਚੁੱਪ ਕੇ ਗੁਜ਼ਾਰਾ ਕਰ ਲੈਣਾ ਪਰ ਉਦੋਂ ਨਿਤਨੇਮ ਗੁਰੂ ਕੇ ਸਿੱਖਾਂ ਨੂੰ ਜਬਾਨੀ ਕੰਠ ਸੀ ਵਾਹਿਗੁਰੂ ਵਾਹਿਗੁਰੂ ਹੁਣ ਪੱਖੇ ਕੂਨਰ ਹੀਟਰ ਮੋਟਰ ਕਾਰਾਂ ਬੈਂਕ ਬੈਲੈਂਸ ਸਭ ਕੋਈ ਮਨੋਕੋ ਵਾਧੂ ਆ ਫੈਸਿਲਿਟੀ ਦਾ ਸਾਰਾ ਹੀ ਸਮਾਨ ਕੋਲ ਆ ਪਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੰਦਾ ਕਰ ਲੋਂਦਾ ਵਿਲਕਦਾ ਕਾਰਨ ਕੀ ਆ ਕੁਝ ਘਰਾਂ ਨੂੰ ਛੱਡ ਕੇ ਸਾਡੇਆਂ ਘਰਾਂ ਚ ਨਿਤ ਨਿਮਨ ਜਿ ਰਹਿ ਗਏ ਵਾਹਿਗੁਰੂ ਤੇ ਮਹਾਰਾਜ ਕਹਿੰਦੇ ਜੇ ਤਨ ਬਾਣੀ ਵਿਸਰ ਜਾਏ ਪੱਕਾ ਜੋ ਪੱਕਾ ਰੋਗੀ ਬਿਲਾਏ ਰੋਗੀ ਬਿਲਾਏ ਪ੍ਰਾਚਨ ਸਿੰਘਾਂ ਦਾ ਜੀਵਨ ਸੁਣ ਕੇ ਸਾਡੇ ਕੋਈ ਨਾ ਕੋਈ ਤੇ ਮਨਾਂ ਵੀ ਤਬਦੀਲੀ ਹੋਣੀ ਚਾਹੀਦੀ ਹੈ ਨਾ ਸੱਚ ਹੈ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਾਥੀ 794 ਸਿੱਖ ਜਿਹੜੇ ਆ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਖਰ ਬੰਦਾ ਸਿੰਘ ਬਹਾਦਰ ਦੀ ਵਾਰੀ ਆਈ ਉਹਨੂੰ ਫੇਰ ਹਾਥੀ ਤੇ ਬਿਠਾ ਕੇ ਲਿਆਂਦਾ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਜਿਹੜੇ 26 ਸਿੰਘ ਸੀ ਉਹਨਾਂ ਦੇ ਸਿਰ ਵੱਢ ਕੇ ਤੇ ਨੇਜਾਂ ਤੇ ਟੰਕ ਕੇ ਦਿਵਾਰੇ ਉਹਨਾਂ ਨੂੰ ਖਿਲਾ ਰਿਆ ਗਿਆ ਦਹਿਸ਼ਤ ਪਾਉਣ ਵਾਸਤੇ ਬੰਦਾ ਸਿੰਘ ਬਾਦਨ ਆਖਿਆ ਤੇ ਜੇ ਤੇ ਸਿੱਖੀ ਛੱਡ ਦੇਗਾ ਤੈਨੂੰ ਮੈਂ ਸੈਨਾਪਤੀ ਬਣਾਉਂਗਾ ਜ਼ਿੰਦਗੀ ਭਰ ਦੀ ਮੌਜ ਦੀ ਐਸ਼ ਦੀ ਜ਼ਿੰਦਗੀ ਬਤੀਤ ਕਰੇਗਾ ਬਾਬਾ ਬੰਦਾ ਸਿੰਘ ਨੇ ਆਖਿਆ ਉਹ ਜਿਹਦੇ ਨਾਲ ਦੇ ਸਪਾਈ ਇੱਕ ਇੱਕ ਕਰਕੇ ਸੀਧੀਆਂ ਪ੍ਰਾਪਤ ਕਰ ਗਿਆ ਤੁਸੀਂ ਉਹਦੇ ਜਰਨੈਲ ਨੂੰ ਡਰਾਉ ਚਾਹੁੰਦੇ ਜੀ ਤੂੰ ਜਿੰਨੇ ਮਰਜੀ ਜ਼ੁਲਮ ਕਰਕੇ ਵੇਖ ਲੈ ਪਰ ਮੈਂ ਗੁਰੂ ਕਲਗੀਧਰ ਪਾਤਸ਼ਾਹ ਦੀ ਸਿੱਖੀ ਨਹੀਂ ਛੱਡੂਗਾ ਆਹੇ ਆਂਦੇ 4 ਸਾਲ ਦਾ ਬੱਚਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ ਅਜੇ ਸਿੰਘ ਉਹਦੇ ਸਾਹਮਣੇ ਬਿਠਾ ਦਿੱਤਾ ਗਿਆ ਜਾਲਮ ਨੇ ਛੁਰੀ ਛੁਟੀਆਂ ਨੇ ਆਖਿਆ ਜੇ ਇਨ ਨੇ ਮੰਨਣੀ ਤੇ ਫਿਰ ਇਹਦੇ ਕਲੇਜੇ 'ਤੇ ਵੀ ਛੁਰੀ ਮਾਰ ਉਹਨੇ ਆਖਿਆ ਫਰਖਸ਼ਰ ਬਾਦਸ਼ਾਹ ਹੈ ਤੇ ਮੇਰਾ ਬੱਚਾ ਨਾ ਬੱਚਾ ਤੇਰਾ ਵੀ ਸਾਹਮਣੇ ਵੇ ਮੈਂ ਉਹਨੂੰ ਵੀ ਸ਼ਿਰਮੇ ਕਰੇ ਮਾਰੂੰਗਾ ਆਖਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਪੁੱਤਰ ਦਾ ਕਿ ਕਲੇਜਾ ਕੱਢ ਕੇ ਉਦੇ ਮੂੰਹ ਚ ਪਾਇਆ ਗਿਆ ਓਹ ਉਹ ਉਹਦੀਆਂ ਆਂਦਰਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਘਾਰਿਆ ਆ ਆਪਾਂ ਸਾਰੇ ਸੰਤਾਨ ਵਾਲਿਆਂ ਪੁੱਤਾਂ ਧੀਆਂ ਵਾਲੇ 4 ਸਾਲ ਦਾ ਬੱਚਾ ਹੋਵੇ ਕੰਡਾ ਵਾਜੇ ਮਾਪਿਆਂ ਦੀ ਜਾਨ ਨਿਕਲ ਜਾਂਦੀ ਏ ਕਰਾਂ ਪਰ ਬਾਬਾ ਬੰਦਾ ਸਿੰਘ ਬਹਾਦਰ ਦਾ 4 ਸਾਲ ਦਾ ਪੁੱਤਰ ਜਿਹਦੇ ਸਾਹਮਣੇ ਉਹਦਾ ਕਲੇਜਾ ਕੱਢ ਕੇ ਤੇ ਉਹਦੇ ਮੂੰਹ ਵਿੱਚ ਪਾਇਆ ਗਿਆ ਫਰਖਸ਼ਰ ਬਾਦਸ਼ਾਹ ਨੇ ਆਖਿਆ ਇਹ ਕੀ ਆ ਉਨੇ ਆਖੇ ਮੇਰੇ ਤੂੰ ਮੂੰਝ ਠਾਲੀ ਕੀਤੀ ਆ ਮੈਂ ਆਪਣੇ ਪੁੱਧੀ ਬਰਾਤ ਲੈ ਕੇ ਆਇਆ ਨਾ ਤੇ ਤੂੰ ਮੇਰੀ ਮੂੰਝ ਠਾਲੀ ਕੀਤੀ ਆ ਆਂਦੇ ਬੰਦਾ ਸਿੰਘ ਬਹਾਦਰ ਦੇ ਗੜ੍ਹਚ ਉਹਦੇ ਪੁੱਤਰ ਦੀਆਂ ਆਂਦਰਾ ਖਿੱਚ ਕੇ ਪਾਈਆਂ ਗਈਆਂ ਉਹਨੇ ਆਖਿਆ ਕੀ ਆ ਉਹਨੇ ਆਖਿਆ ਮੈਂ ਬਰਾਤ ਲੈ ਕੇ ਪੁੱਤਰ ਦੀ ਪਹੁੰਚਿਆ ਨਾ ਤੇ ਤੂੰ ਮੇਰੇ ਗਾਚ ਹਾਰ ਪਾ ਰਿਆ ਇਹ ਮੇਰੀ ਜਿੱਤ ਦੀ ਨਿਸ਼ਾਨੀ ਹੈ ਤੂੰ ਹਾਰ ਗਿਆ ਤੇ ਮੈਂ ਜਿੱਤ ਗਿਆ ਆंदे ਬੰਦਾ ਸਿੰਘ ਬਹਾਦਰ ਦੇ ਪੁੱਤਰ ਦੇ ਲਹੂ ਦੇ ਛੱਟੇ ਮਾਰੇ ਗਏ ਆ ਉਹਦੇ ਮੂੰਹ ਤੇ ਉਹਨੇ ਆਖਿਆ ਕੀ ਆ ਉਹਨੇ ਆਖਿਆ ਤੂੰ ਮੇਰੇ ਉੱਤੇ ਕਿਸਨ ਛਿੜ ਕਰਿਆ ਤਨ ਹੈ ਗੁਰੂ ਕੀ ਸਿੱਖੀ ਬਾਬਾ ਬੰਦਾ ਸਿੰਘ ਬਹਾਦਰ ਆਖਰ ਉਸ ਨੂੰ ਗੁਰੂ ਕੇ ਸਿੱਖੋਂ ਇਨੇ ਤਸੀਹ ਦਿੱਤੇ ਗਏ ਇੱਕਦਾਂ ਬੰਦੇ ਦੇ ਰੋਂ ਤੇ ਖੜੇ ਹੋ ਜਾਂਦੇ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਪਹਿਲੋਂ ਖੱਬੀ ਆਂ ਅੱਖ ਕੱਢੀ ਗਈ ਆ ਵਾਹਿਗੁਰੂ ਫਿਰ ਸੱਜਾ ਹੱਥ ਵਢਿਆ ਗਿਆ ਫਿਰ ਉਹਦੀ ਸਜੀ ਆਖ ਕੱਢੀ ਗਈ ਆ ਫਿਰ ਉਹਦਾ ਪੈਰ ਵਢਿਆ ਗਿਆ ਆਖਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਗਰਮ ਜਮੂਰਾਂ ਦੇ ਨਾਲ ਮਾਸ ਉਹਦਾ ਖਿੱਚ ਖਿੱਚ ਕੇ ਝਾਲਮਾ ਇਹਨੇ ਤਸੀਹੇ ਦਿੱਤੇ ਆਖਰ ਜਦੋਂ ਕੋਈ ਇਹ ਨਾ ਮੰਨਿਆ ਝਾਲਮਾ ਨੇ ਤਲਵਾਰ ਮਾਰ ਕੇ ਬਾਬਾ ਬੰਦਾ ਸਿੰਘ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ ਉਹ ਸੂਰਮਾ ਕੁਰਬਾਨੀ ਕਰ ਗਿਆ ਗੁਰੂ ਕਲਗੀ ਤਰਪਾਚਾ ਦੀ ਸਿੱਖੀ ਦੀ ਆਨਛਾ ਨੂੰ ਉੱਚਾ ਕਰ ਗਿਆ ਐਸੇ ਮਹਾਨ ਯੋਧੇ ਦਾ ਪ੍ਰਸੰਗ ਸੁਣ ਕੇ ਜੇ ਅਜੇ ਵੀ ਸਾਡੇ ਮਨ ਵਿੱਚ ਕੋਈ ਤਬਦੀਲੀ ਨਹੀਂ ਨਾ ਆਈ ਤੇ ਸਾਡੇ ਤੋਂ ਵੱਧ ਕਿਸਮਤ ਬੰਦਾ ਦੁਨੀਆਂ 'ਚ ਹੋਰ ਕੋਈ ਨਹੀਂ ਹੋ ਸਕਦਾ